ਤੇ ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਇਹ ਸਰਕਾਰਾਂ ਕਦੇ ਇਹ ਨਹੀਂ ਹੁੰਦਾ ਵੀ ਇੱਕ ਵਾਰ ਉਰੇ ਆ ਗਏ, ਮੁੜ ਗਏ, ਫੇਰ ਨਹੀਂ ਆਉਣਾ ਪਊਗਾ। ਇਹ ਨਲਾਇਕ ਤੋਂ ਅੱਤ ਦਰਜੇ ਦੀ ਨਲਾਇਕ ਸਰਕਾਰ ਹੈ, ਠੀਕ ਹੈ। ਇਹ ਗੱਲ ਪਹਿਲਾਂ ਤੈਅ ਕਰ ਲਓ ਆਪਦੇ ਮਨ 'ਚ। ਜੇ ਤੁਸੀਂ ਹਮੇਸ਼ਾ ਨਲਾਇਕ ਜਿਹੜਾ ਆਪਾਂ ਬੱਚੇ ਨੂੰ ਪੜ੍ਹਾਉਣੇ ਹੁੰਦੇ ਆ, ਉਹਨੂੰ ਕੀ ਕਰਨਾ ਪੈਂਦਾ? ਪਹਿਲਾਂ ਇਹ ਇਹ ਲਿਖਣ ਤੋਂ ਪਹਿਲਾਂ ਨਾ ਉਹਨਾਂ ਡੰਡੀਆਂ ਲਾਉਣੀਆਂ ਸਿਖਾਉਣੀਆਂ ਪੈਂਦੀਆਂ ਨੇ। ਇਹ ਡੰਡੀਆਂ ਲਾ ਕੇ ਸਿਖਾ ਰਹੇ ਹੋ ਤੁਸੀਂ, ਬਿੰਦੀਆਂ ਲਾ ਕੇ ਸਿਖਾ ਰਹੇ ਹੋ। ਇਸ ਲਈ ਜਦੋਂ ਮੌਕੇ ਦੀ ਸਰਕਾਰ ਹਾਲਾਤ ਇਹ ਬਣਾ ਦੇਵੇ ਵੀ ਅੰਦਰੇ ਬਰਬਲੇ, ਹੁਣ ਅੱਜ ਝਾੜੂ ਫੂਕ ਕੇ ਅਸੀਂ ਕੁਛ ਹੱਦ ਤੱਕ ਸ਼ਾਂਤ ਕਰੇ ਨੇ, ਪਰ ਇੱਕ ਗੱਲ ਇਹ ਵੀ ਤੈਅ ਕਰ ਦੱਸ ਦਈਏ ਕਿ ਅਗਲਾ ਪ੍ਰੋਗਰਾਮ ਸਾਡਾ ਦਿੱਲੀ ਦਾ ਹੈ, ਠੀਕ ਹੈ। ਉਹ ਕਿੰਨੀ ਤਰੀਕ ਹੈ? ਸਾਡਾ ਅਗਲਾ ਪ੍ਰੋਗਰਾਮ ਬਾਈ ਤਰੀਕ ਨੂੰ ਅਸੀਂ ਨੇ ਦਿੱਲੀ ਜਾਣਾ ਹੈ, ਠੀਕ ਹੈ। ਤੇ ਅਸੀਂ ਨੇ ਕਿਹਾ, ਪਹਿਲਾਂ ਹੀ ਕਿਹਾ ਸੀ ਵੀ ਝਾੜੂ ਰੋਕੇ ਗਏ ਫੂਕਣ ਤੋਂ, ਅੱਜ ਫੂਕ ਦਿੱਤੇ ਗਏ, ਠੀਕ ਹੈ। ਅਗਲਾ ਇਹ ਹੈ, ਜੇ ਬਾਈ ਨੂੰ ਸਾਡਾ ਹੱਲ ਨਾ ਹੋਇਆ ਤਾਂ ਅਗਲਾ ਬਿਨਾਂ ਕਿਸੇ ਰੋਕੇ ਟੋਕੇ ਤੋਂ ਅਸੀਂ ਅੱਗੇ ਵਧਾਂਗੇ ਜੀ, ਠੀਕ ਹੈ ਜੀ, ਜੋ ਸਪਸ਼ਟ ਹੈ। ਹੁਣ ਇਸ ਤੋਂ ਬਾਅਦ ਕੰਧ ਤੇ ਲਿਖਿਆ ਪੜ੍ਹ ਲਿਓ ਜੀ, ਹਰ ਵਾਰ ਮੁੜਨਾ ਵੀ ਔਖਾ ਹੈ, ਠੀਕ ਹੈ। ਸਾਰੇ ਲੋਕ ਇੰਨੇ ਕੁ ਔਖੇ ਨੇ, ਸਾਡੇ ਬੰਦੇ ਮਰਨ ਨੂੰ ਕਿਨਾਰੇ ਪਏ ਨੇ, ਹਾਰਟ ਅਟੈਕ ਉਹਨਾਂ ਨੂੰ ਹੋ ਗਿਆ। ਹੁਣ ਅਗਲਾ ਪ੍ਰੋਗਰਾਮ ਹੈ ਜਿਹੜਾ ਬਾਈ ਤਰੀਕ ਨੂੰ ਅਸੀਂ ਨੇ ਦਿੱਲੀ ਜਾਣਾ ਜੀ, ਠੀਕ ਹੈ। ਤੇ ਕੁਝ ਗੱਲ ਹੈ ਜਿਹੜੀ ਆਪਣੀ ਪ੍ਰਦੀਪ ਜੀ ਦੱਸਣਗੇ। ਪ੍ਰਦੀਪ ਮਲੂਕਾ ਜੀ ਕਿੱਥੇ?
ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਆਪਾਂ ਜਿਹੜਾ ਅੱਜ ਦਾ ਪ੍ਰੋਗਰਾਮ ਦਿੱਤਾ ਸੀ ਝਾੜੂ ਸਾੜਨ ਦਾ, ਉਹਨੂੰ ਆਪਾਂ ਧੜੱਲੇ ਨਾਲ ਲਾਗੂ ਕੀਤਾ। ਪ੍ਰਸ਼ਾਸਨ ਵੱਲੋਂ ਇਸ ਗੱਲ ਨੂੰ ਭਾਵੇਂ ਜ਼ੋਰ ਲਾਇਆ ਗਿਆ ਸੀ ਵੀ ਇਹ ਝਾੜੂ ਨਾ ਸਾੜੇ ਜਾਣ। ਸਾਥੀਓ, ਜਿਹੜੀ ਸੱਤ ਜਨਵਰੀ ਨੂੰ ਮੀਟਿੰਗ ਹੋਈ ਹੈ, ਉਹਦੇ ਵਿੱਚ ਵੀ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਜਦੋਂ ਸਿੱਖਿਆ ਵਿਭਾਗ ਵਿੱਚ ਮਰਜ ਹੋਣ ਤੇ ਪੰਜਾਬ ਸਿਵਲ ਸਰਵਿਸ ਰੂਲ ਦੀ ਮੰਗ ਰੱਖੀ ਗਈ ਸੀ, ਵੀ ਇਹਨਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਪਦਾ ਇੱਕ ਰਾਜਨੀਤਿਕ ਫੈਸਲਾ ਲੈਂਦੇ ਹੋਏ ਚੋਣ ਮਨੋਰਥ ਪੱਤਰ ਵਿੱਚ ਦਰਜ ਕੀਤਾ ਸੀ ਵੀ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕਰਾਂਗੇ। ਉਹ ਇਹਨਾਂ ਦਾ ਇੱਕ ਰਾਜਨੀਤਿਕ ਫੈਸਲਾ ਸੀ ਜਿਹੜਾ ਬੜਾ ਸੋਚ ਸਮਝ ਕੇ ਲਿਆ ਗਿਆ ਸੀ। ਉਸ ਤੋਂ ਬਾਅਦ ਜੋ ਸਾਨੂੰ ਨਿਯੁਕਤੀ ਪੱਤਰ ਜਾਰੀ ਕੀਤੇ ਹੈ, ਜੋ ਨੋਟੀਫਿਕੇਸ਼ਨ ਹੋਏ ਨੇ, ਉਹ ਸਾਰੇ ਤੁਸੀਂ ਪੰਜਾਬ ਸਿਵਲ ਸਰਵਿਸ ਰੂਲ ਲਿਖੇ ਹੋਏ ਨੇ। ਤੁਹਾਡੇ ਸਿੱਖਿਆ ਮੰਤਰੀ ਨੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਫੈਸਲਾ ਲਿਆ ਸੀ, ਉਹ ਸਾਰਾ ਤੁਸੀਂ ਲਾਗੂ ਕਰੋ। ਤਾਂ ਉਹ ਹਰਪਾਲ ਸਿੰਘ ਚੀਮਾ ਤਾਂ ਕੁਝ ਨਹੀਂ ਬੋਲਦੇ, ਪਰ ਉੱਥੇ ਬੈਠੇ ਕੇ ਕੇ ਯਾਦਵ ਤੇ ਕੈਪਸਨਾ, ਜਿਨ੍ਹਾਂ ਦਾ ਕੀ ਬਿਹਾਰ ਦਾ ਬਰਥ ਹੈ ਤੇ ਉਹ ਪੰਜਾਬ ਦੀ ਤਸੀਰ ਨੂੰ ਨਹੀਂ ਜਾਣਦੇ, ਉਹ ਕਹਿੰਦੇ ਅਸੀਂ ਸਾਰੇ ਕੰਪਿਊਟਰ ਅਧਿਆਪਕਾਂ ਨੂੰ ਕਿਉਂ ਨਾ ਟਰਮੀਨੇਟ ਕਰ ਦਈਏ, ਤੁਹਾਡਾ ਵਿਵਹਾਰ ਸਹੀ ਨਹੀਂ ਹੈਗਾ, ਤੁਹਾਨੂੰ ਅਸੀਂ ਪਰਚੇ ਕਰ ਦਾਂਗੇ। ਮੈਂ ਉਹਨਾਂ ਨੂੰ ਦੱਸਣਾ ਚਾਹਣਾ, ਤੁਸੀਂ ਸੇਵਾ ਨਿਯਮ ਬਦਲੇ ਸੀ, ਅੱਜ ਪੂਰੇ ਪੰਜਾਬ 'ਚ ਅੱਗ ਲੱਗ ਗਈ ਹੈ। ਤੁਸੀਂ ਸਾਨੂੰ ਟਰਮੀਨੇਟ ਨਾ ਕਰੋ, ਪਰਚੇ ਕਰੋ ਸਾਡੇ ਤੇ, ਗ੍ਰਿਫਤਾਰੀਆਂ ਕਰੋ, ਸਾਰਾ ਪੰਜਾਬ ਸੜਕਾਂ ਤੇ ਆਊਗਾ। ਇਹ ਪੰਜਾਬ ਆ, ਇਹ ਬਿਹਾਰ ਨਹੀਂ। ਉਹ ਸੁਣ ਲੈਣ, ਹਰਪਾਲ ਸਿੰਘ ਚੀਮਾ ਸੁਣ ਲੈਣ, ਇਹ ਲੋਕਤੰਤਰ ਹੈ। ਤੁਸੀਂ ਲੋਕਾਂ ਕੋਲੇ ਵੋਟਾਂ ਮੰਗਣ ਜਾਣਾ ਹੈ। ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ, ਤੁਸੀਂ ਵੱਡੇ ਨਹੀਂ ਹੈਗੇ। ਤੁਸੀਂ ਲੋਕਾਂ ਨੂੰ ਹੱਥ ਬੰਨਣੇ ਆ, ਤੁਸੀਂ ਹੁਣ ਵੱਡੇ ਨਾ ਬਣੋ, ਲੋਕ ਵੱਡੇ ਨੇ। ਤੇ ਮੈਂ ਅਮਨ ਅਰੋੜਾ ਜੀ ਦਾ ਬਿਆਨ ਸੁਣ ਰਿਹਾ ਸੀ ਕੱਲ ਹੀ, ਉਹਨਾਂ ਦਾ ਜਿਹੜਾ ਬਿਆਨ ਆਇਆ ਵੀ ਕੰਪਿਊਟਰ ਅਧਿਆਪਕ, ਇੱਕ ਪੱਤਰਕਾਰ ਨੇ ਪੁੱਛਿਆ ਸੀਗਾ, ਉਹ ਪੱਤਰਕਾਰ ਦਾ ਵੀ ਧੰਨਵਾਦੀ ਆ, ਨਹੀਂ ਤਾਂ ਕੋਈ ਪੱਤਰਕਾਰ ਇਹ ਸਵਾਲ ਨਹੀਂ ਪੁੱਛਦਾ, ਵੀ ਕੰਪਿਊਟਰ ਅਧਿਆਪਕਾਂ ਦਾ ਮਸਲਾ ਹੈ, ਉਹ ਤੁਹਾਡੇ ਸ਼ਹਿਰ ਝਾੜੂ ਸਾੜਨ ਆ ਰਹੇ ਆ। ਉਹ ਕਹਿੰਦੇ ਸਾਡੇ ਦਰਵਾਜ਼ੇ ਖੁੱਲੇ ਆ, ਅਸੀਂ ਤੁਹਾਡੇ ਦਰਵਾਜ਼ੇ ਖੁੱਲਿਆ ਨਹੀਂ, ਅਸੀਂ ਤਾਂ ਬੰਦ ਕਰਨ ਆਏ ਆ ਇੱਥੇ ਤੁਹਾਡੇ ਦਰਵਾਜ਼ੇ। ਅਸੀਂ ਖੁੱਲੇ ਦਰਵਾਜ਼ਿਆਂ ਦੇ ਵਿੱਚ ਨਹੀਂ ਬੈਠਣਾ ਏ, ਅਸੀਂ ਤੁਹਾਨੂੰ ਡੱਕਣ ਆਏ ਆ, ਬੰਦ ਕਰਨ ਆਏ ਆ। ਸਾਥੀਓ, ਇਹਨਾਂ ਦੇ ਬਿਆਨ ਤੁਸੀਂ ਦੋ ਸਾਲ ਪਹਿਲਾਂ ਦੇ ਵੀ ਕੱਢ ਲਿਓ। ਇਹ ਕਹਿੰਦੇ ਸੀ ਵੀ ਸਾਨੂੰ ਜਿਹੜੀ ਸਰਕਾਰ ਹੈ ਪਿਛਲੀ, ਉਹ ਕਰਜ਼ਾ ਵਿਰਾਸਤ ਦੇ ਵਿੱਚ ਦੇ ਕੇ ਗਈ ਹੈ, ਢਾਈ ਲੱਖ ਕਰੋੜ ਦਾ ਕਰਜ਼ਾ ਸੀ ਉਹ। ਸਾਥੀਆਂ ਨੂੰ ਬੇਨਤੀ ਆ ਵੀ ਇੱਕ ਵਾਰ ਚੁੱਪ ਕਰ ਜਾਓ। ਸਾਥੀਓ, ਇਮੋਸ਼ਨਲ ਨਾ ਹੋਵੋ, ਇੱਕ ਵਾਰ ਗੱਲ ਸੁਣ ਲਓ। ਸਾਥੀਓ, ਇਹ ਸਾਥੀਓ ਇਹ ਸਰਕਾਰ ਦੇ ਤੁਸੀਂ ਬਿਆਨ ਦੇਖ ਲਓ, ਮੁੱਖ ਮੰਤਰੀ ਦੇ ਬਿਆਨ ਦੇਖ ਲਓ, ਅਮਨ ਅਰੋੜਾ ਦੇ ਬਿਆਨ ਦੇਖ ਲਓ। ਇਹ ਕਹਿੰਦੇ ਸਾਨੂੰ ਵਿਰਾਸਤ ਦੇ ਵਿੱਚ ਢਾਈ ਲੱਖ ਕਰੋੜ ਦਾ ਕਰਜ਼ਾ ਸਰਕਾਰ ਦੇ ਕੇ ਗਈ ਆ ਪੁਰਾਣੀ। ਸਾਥੀਓ, ਪਰ ਅੱਜ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਹੋ ਗਿਆ ਪਿਛਲੇ ਤਿੰਨ ਸਾਲਾਂ ਦੇ ਵਿੱਚ। ਤਿੰਨ ਸਾਲ ਪੂਰੇ ਨਹੀਂ ਹੋਏ ਹਜੇ। ਇਹਨਾਂ ਨੇ ਬੱਤੀ ਹਜ਼ਾਰ ਕਰੋੜ ਰੁਪਇਆ ਪਹਿਲੇ ਸਾਲ ਕਰਜ਼ਾ ਚੁੱਕਿਆ, ਫਿਰ ਇਹਨਾਂ ਨੇ ਦੂਸਰੇ ਸਾਲ ਉਨੱਤੀ ਹਜ਼ਾਰ ਕਰੋੜ ਦਾ ਕਰਜ਼ਾ ਚੁੱਕਿਆ ਤੇ ਹੁਣ ਹਜੇ ਤੀਸਰਾ ਸਾਲ ਪੂਰਾ ਨਹੀਂ ਹੋਇਆ ਤਾਂ ਇਹਨਾਂ ਨੇ ਤੀਹ ਹਜ਼ਾਰ ਕਰੋੜ ਦਾ ਕਰਜ਼ਾ ਇਸ ਤੋਂ ਪਹਿਲਾਂ ਚੁੱਕ ਚੁੱਕੇ ਚੁੱਕ ਚੁੱਕੇ ਨੇ। ਸਾਥੀਓ, ਹੁਣ ਆਪਣੇ ਪੰਜਾਬ ਦੇ ਜੁਮੇ ਤਿੰਨ ਲੱਖ ਇਕਵੰਜਾ ਹਜ਼ਾਰ ਕਰੋੜ ਕਰਜ਼ਾ ਹੈ, ਜਿਹੜਾ ਕਿ ਹਰੇਕ ਹਰੇਕ ਪੰਜਾਬ ਦੇ ਨਿਵਾਸੀ ਤੇ ਇੱਕ ਇੱਕ ਲੱਖ ਰੁਪਇਆ ਕਰਜ਼ਾ ਹੈ।
ਸਾਥੀਓ, ਸਾਨੂੰ ਇਹ ਸਰਕਾਰ ਦੀਆਂ ਜਿਹੜੀਆਂ ਨੀਤੀਆਂ, ਜਿਹੜੀਆਂ ਕਹਿੰਦੇ ਮੁਲਾਜ਼ਮਾਂ ਲਈ ਖਜ਼ਾਨਾ ਖਾਲੀ ਹੈ, ਤਾਂ ਇਹ ਖਜ਼ਾਨਾ ਮੁਲਾਜ਼ਮਾਂ ਲਈ ਖਾਲੀ ਕੀਤਾ ਕਿਹਨੇ ਹੈ? ਇਹਨਾਂ ਦੀਆਂ ਮਾੜੀਆਂ ਨੀਤੀਆਂ ਨੇ ਖਾਲੀ ਕੀਤਾ ਹੈ। ਅੱਜ ਇਹ ਬੇਫਜ਼ੂਲ ਦੀਆਂ ਯਾਤਰਾਵਾਂ ਕੱਢ ਰਹੇ ਹੈ, ਬੇਫਜ਼ੂਲ ਦੀਆਂ ਸਬਸਿਡੀਆਂ, ਸਾਰਾ ਪੈਸਾ ਦਿੱਲੀ ਦੀਆਂ ਚੋਣਾਂ ਦੇ ਵਿੱਚ ਡਰੇਨ ਕੀਤਾ ਜਾ ਰਿਹਾ ਹੈ। ਪਾਰਟੀ ਦੀ ਮਜ਼ਬੂਤੀ ਲਈ ਸਾਰੀਆਂ ਸਟੇਟਾਂ ਦੇ ਵਿੱਚ ਪੰਜਾਬ ਦਾ ਪੈਸਾ ਡਰੇਨ ਕੀਤਾ ਜਾ ਰਿਹਾ ਹੈ। ਸਾਥੀਓ, ਇਹ ਸਾਰੀਆਂ ਗੱਲਾਂ ਪੰਜਾਬ ਦੇ ਲੋਕਾਂ ਤੇ ਰੱਖਣੀਆਂ ਪੈਣਗੀਆਂ। ਪੰਜਾਬ ਦੇ ਲੋਕਾਂ ਦੇ ਵਿੱਚ ਪੰਜਾਬ ਦਾ ਹਰੇਕ ਵਾਸੀ ਕਰਜ਼ਾਈ ਹੋਈ ਜਾਂਦਾਗਾ। ਸਾਨੂੰ ਇਹ ਸਰਕਾਰ ਨੂੰ ਹਰੇਕ ਮੰਚ ਤੇ ਭਜਾਉਣਾ ਪਊਗਾ, ਇਹਨਾਂ ਨੂੰ ਘਰਾਂ ਦੇ ਵਿੱਚ ਡੱਕਣਾ ਪਊਗਾ। ਜੇ ਸਾਡੀ ਗੱਲ ਇਹ ਇੱਥੇ ਵੀ ਨਹੀਂ ਸੁਣਦੇ ਤਾਂ ਅਸੀਂ ਦਿੱਲੀ ਦੇ ਵਿੱਚ ਬਾਈ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਜਾਵਾਂਗੇ। ਸਾਥੀਓ, ਹੁਣ ਜੋ ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਉਹਦੇ 'ਚ ਉਹਨਾਂ ਨੇ ਚੌਦਾਂ ਤਰੀਕ ਨੂੰ ਆਖਰੀ ਫੈਸਲਾ ਲੈਣ ਦੀ ਗੱਲ ਕੀਤੀ ਹੈ ਤੇ ਪੰਦਰਾਂ ਤਰੀਕ ਨੂੰ ਆਪਣੇ ਨਾਲ ਮੀਟਿੰਗ ਹੋਊਗੀ।